ਜਿੱਥੇ ਹੁੰਦੀ ਆ ਪਾਬੰਦੀ ਮੇਰੇ ਆਉਣ ਦੀ ਨੀ, ਉੱਥੇ ਹੀ ਜੱਟ ਸੈਰ ਕਰਦਾ। ਮੈਂ ਥੋੜਾ ਜਿਹਾ ਆਪਣੇ ਤੇ ਫੁੱਲ ਮਾਰ ਲਵਾਂ ਤਾਂ ਕਿ ਨਜ਼ਰ ਨਾ ਲੱਗ ਜਾਵੇ। This is the ਖਾਣਾ ਪੀਣਾ, this is the table. ਇੱਥੇ ਬ੍ਰੇਕਫਾਸਟ ਕੀਤਾ ਇਸ ਸਵੇਰੇ ਤੇ ਆ ਜਾਓ, ਇੱਥੇ ਬਹਿ ਕੇ ਮੈਂ ਟਾਂਡਾ ਸਾਹਿਬ ਦੀਆਂ ਗੱਲਾਂ ਸੁਣਾਂ। ਇੱਧਰ ਆ ਕੇ ਇੱਥੇ ਮੈਂ ਕੁਝ ਐਸੇ ਫੈਸਲੇ ਲਵਾਂਗਾ ਜਿਹੜਾ ਤੁਸੀਂ ਹੈਰਾਨ ਹੋ ਜਾਓਗੇ। ਮੈਂ ਇੱਕ ਰਿਪੋਰਟ ਦੇਖੀ ਸੀ, ਕਹਿੰਦੇ दिलजीत लेकर आ गया है अपनी साउंड, ये वही साउंड है जिस पे वो गाने गाएगा। ਉਹ ਸਾਊਂਡ ਹੀ ਲੈ ਕੇ ਆਇਆ ਮੈਂ, ਟੈਂਕ ਥੋੜ੍ਹਾ ਲਿਆ ਯਾਰ। ਕਹੀ ਗੱਲ ਕਰੀ ਯਾਰ, ਮੈਨੂੰ ਹਾਸਾ ਆਉਂਦਾ ਤੁਹਾਡੀਆਂ ਰਿਪੋਰਟਾਂ ਤੇ। ਐਨੀ ਹਾਊ, ਸੋ ਇੱਥੇ ਮੈਂ ਬਹਿ ਕੇ ਫੈਸਲੇ ਲੈ ਕੇ ਅੱਜ ਮੈਂ ਝੰਡੇ ਦੇ ਲਿਆ ਗੱਡ ਆਇਆ ਗਾਣਾ ਸੁਣੂ ਮੈਂ। ਇੱਥੇ ਬਹਿ ਕੇ ਤੁਸੀਂ ਵੇਟ ਕਰ ਸਕਦੇ ਹੋ ਮੇਰਾ। Then ਇੱਧਰ ਆ ਜਾਓ, ਇੱਧਰ ਬਹੁਤ ਹੀ ਸੋਹਣੀ ਤਸਵੀਰ। This is my room. I'm so sorry, ਤੁਸੀਂ ਰੂਮ 'ਚ ਜਾ ਨਹੀਂ ਸਕਦੇ। <laughs> ਓਕੇ, ਚਲੋ ਆ ਜਾਓ। ਇੱਧਰ ਨਹੀਂ ਜਾਣਾ, ਇੱਧਰ ਮੇਰਾ ਰੂਮ ਹੈ, ਛੱਡ ਦਿਓ ਇਸ ਗੱਲ ਨੂੰ। So here is the chamber, bro. This is my gym. ਇੱਥੇ ਮੈਂ ਲਾਇਆ ਅੱਜ ਜਿਮ, ਤੁਕੀਆਂ ਕੱਢਤੀਆਂ। And here is my massage room, bro. ਇੱਥੇ ਮੈਂ ਸ਼ੋਅ ਤੋਂ ਬਾਅਦ ਆ ਕੇ ਮਸਾਜ ਕਰਾਉਂਗਾ। Over and out.